ਪ੍ਰੈਜ਼ੀਡੈਂਟ ਟਰੰਪ ਨੇ ਇੱਕ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਟਰੱਕ ਡਰਾਈਵਰਾਂ ਲਈ, ਉਹਦੇ ਬਾਰੇ ਦੱਸੋ।
ਹੁਣੇ ਹਾਲ ਹੀ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ ਇੱਕ ਐਗਜ਼ੈਕਟਿਵ ਆਰਡਰ ਸਾਈਨ ਕੀਤੀ ਹੈ, ਜਿਸ ਮੇਂ ਕਮਰਸ਼ੀਅਲ ਟਰੱਕ ਡਰਾਈਵਰਾਂ ਲਈ ਅੰਗਰੇਜ਼ੀ ਪ੍ਰੋਫੀਸ਼ੀਐਂਸੀ ਮੰਗੀ ਗਈ ਹੈ। ਇਸ ਕਾਰਨ ਉਹਨਾਂ ਦਾ ਨੈਤਿਕ ਰੂਪ ਵਿੱਚ ਸੜਕ ਸੁਰੱਖਿਆ ਦੀ ਕੰਪਾਨ ਹੋਵੇਗਾ, ਕਿਉਂਕਿ ਉਹ ਅੰਗਰੇਜ਼ੀ ਬੋਲ ਕੇ ਟ੍ਰੈਫਿਕ ਸਾਈਨ ਪੜ੍ਹ ਸਕਣ ਅਤੇ ਇਨਫੋਰਮੇਸ਼ਨ ਇੰਸਪੈਕਟਰਾਂ ਨਾਲ ਗੱਲਬਾਤ ਕਰ ਸਕਣਗੇ। ਇਹ ਆਰਡਰ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਨੂੰ ਨਿਰਦੇਸ਼ ਦਿੰਦਾ ਹੈ ਕਿ ਉਹ ਡਰਾਈਵਰਾਂ ਲਈ ਮੌਜੂਦਾ ਫੈਡਰਲ ਕਾਨੂੰਨਾਂ ਦੀ ਪਾਲਣਾ ਯਕੀਨੀ ਬਣਾਉਣ।
ਤੇ ਜਿਨ੍ਹਾਂ ਕੋਲ ਹੁਣ ਬੰਦੇ ਜਿਹੜੇ 15-15 ਸਾਲ, 10-10 ਸਾਲ, 20-20 ਸਾਲ ਹੋ ਗਏ ਜਿਨ੍ਹਾਂ ਕੋਲ ਲਾਇਸੈਂਸ ਤੇ ਇੰਗਲਿਸ਼ ਉਹਨਾਂ ਨੂੰ ਘੱਟ ਆਉਂਦੀ, ਉਹਨਾਂ ਦਾ ਕੀ ਬਣੂ?
ਜਿਨ੍ਹਾਂ ਕੋਲ ਪੁਰਾਣਾ ਲਾਇਸੈਂਸ ਹੈ, ਉਹਨਾਂ ਲਈ ਆਮ ਤੌਰ ਤੇ ਕੋਈ ਤੁਰੰਤ ਪ੍ਰਭਾਵ ਨਹੀਂ ਹੋਵੇਗਾ। ਆਮ ਤੌਰ ਤੇ ਇਹੋ ਜਿਹੇ ਨਵੇਂ ਨਿਯਮ ਮੁੱਖ ਤੌਰ ਤੇ ਨਵੇਂ ਲਾਇਸੈਂਸ ਹਾਸਲ ਕਰਨ ਵਾਲਿਆਂ ਤੇ ਲਾਗੂ ਹੁੰਦੇ ਹਨ। ਹੋ ਸਕਦਾ ਹੈ ਕਿ ਜਿਹੜੇ ਡਰਾਈਵਰ ਪਹਿਲਾਂ ਹੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਨ, ਉਹਨਾਂ ਨੂੰ ਕੋਈ ਛੂਟ ਜਾਂ ਵੱਖਰਾ ਪ੍ਰਬੰਧ ਮਿਲ ਜਾਵੇ। ਪਰ ਹੋ ਸਕਦਾ ਹੈ ਕਿ ਉਹਨਾਂ ਲਈ ਵੀ ਕੁਝ ਪ੍ਰਮਾਣਿਕਤਾ ਜਾਂ ਟੈਸਟ ਦੇਣੇ ਪੈ ਸਕਣ, ਪਰ ਇਸ ਬਾਰੇ ਹਾਲੇ ਸਪਸ਼ਟ ਹਦਾਇਤਾਂ ਨਹੀਂ ਆਈਆਂ।
ਕਿਸੇ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਕੀਤਾ ਇਹਦੇ ਖਿਲਾਫ, ਕਿਸੇ ਪਾਰਟੀ ਨੇ ਜਾਂ ਕਿਸੇ ਸੰਸਥਾ ਨੇ?
ਫਿਲਹਾਲ ਕਿਸੇ ਵੱਡੀ ਪਾਰਟੀ ਜਾਂ ਸੰਸਥਾ ਵੱਲੋਂ ਇਸ ਆਰਡਰ ਖਿਲਾਫ ਸੁਪਰੀਮ ਕੋਰਟ ਵਿੱਚ ਕੇਸ ਕਰਨ ਦੀ ਕੋਈ ਖਬਰ ਨਹੀਂ ਮਿਲੀ। ਆਰਡਰ ਨੂੰ ਕੁਝ ਇੰਡਸਟਰੀ ਗਰੁੱਪਾਂ ਵੱਲੋਂ ਸਹਿਯੋਗ ਮਿਲਿਆ ਹੈ, ਪਰ ਕੁਝ ਡਰਾਈਵਰਾਂ ਵਿੱਚ ਇਸ ਦੇ ਪ੍ਰਭਾਵਾਂ ਨੂੰ ਲੈ ਕੇ ਚਿੰਤਾ ਹੈ। ਹੁਣੇ ਤੱਕ ਕੋਈ ਆਫੀਸ਼ੀਅਲ ਚੁਣੌਤੀ ਜਾਂ ਕਾਨੂੰਨੀ ਕਾਰਵਾਈ ਦੀ ਜਾਣਕਾਰੀ ਸਾਹਮਣੇ ਨਹੀਂ ਆਈ।
ਕਿਸੇ ਤੇ ਕਾਰਵਾਈ ਵੀ ਹੋਈ ਆ ਡਰਾਈਵਰ ਤੇ, ਕੋਈ ਖਬਰ ਆਈ ਆ ਕਿ ਸਿਰਫ ਕਾਨੂੰਨ ਹੀ ਬਣਿਆ ਅਜੇ?
ਹੁਣ ਤੱਕ ਇਸ ਆਰਡਰ ਦੀ ਲਾਗੂ ਕਰਨ ਦੀ ਕਾਰਵਾਈ ਦੀ ਕੋਈ ਵੱਡੀ ਖਬਰ ਨਹੀਂ ਆਈ। ਇਹ ਹੁਕਮ ਮੁੱਖ ਤੌਰ ਤੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਨੂੰ ਹਿਦਾਇਤ ਦੇ ਰਹੇ ਹੈ ਕਿ ਉਹ ਡਰਾਈਵਰਾਂ ਦੀਆਂ ਭਾਸ਼ਾ ਪ੍ਰੋਫੀਸ਼ੀਐਂਸੀ ਚੈੱਕ ਕਰਨ ਅਤੇ ਲਾਇਸੈਂਸ ਦੀ ਪ੍ਰਮਾਣਿਕਤਾ ਦੀ ਸਮੀਖਿਆ ਕਰਨ। ਅਜੇ ਤੱਕ ਇਸ ਦੇ ਲਾਗੂ ਕਰਨ ਜਾਂ ਡਰਾਈਵਰਾਂ ਤੇ ਕੋਈ ਠੋਸ ਕਾਰਵਾਈ ਦੀ ਰਿਪੋਰਟ ਨਹੀਂ ਆਈ, ਪਰ ਅੱਗੇ ਹੋ ਸਕਦਾ ਹੈ ਕਿ ਇਸ ਨੂੰ ਹੌਲੀ-ਹੌਲੀ ਲਾਗੂ ਕੀਤਾ ਜਾਵੇ।
ਇਹ ਕਾਨੂੰਨ ਤੇ ਪਹਿਲਾਂ ਹੀ ਹੈਗਾ ਸੀ, ਮੈਨੂੰ ਲੱਗਦਾ 80-90 ਸਾਲ ਤੋਂ ਪਹਿਲਾਂ ਆਇਆ ਸੀ। ਫਿਰ ਇਹਨੂੰ ਬਾਅਦ ਦੇ ਵਿੱਚ ਲਾਗੂ ਹੀ ਨਹੀਂ, ਐਗਜ਼ੈਕਟਿਵ ਆਰਡਰ ਕਿਉਂ ਸਾਈਨ ਕੀਤਾ, ਫਿਰ ਬਾਅਦ ਵਿੱਚ ਪੰਗਾ ਕਿਉਂ ਪਾਇਆ?
ਹਾਂ, ਸਹੀ ਕਹਿੰਦੇ ਹੋ। 1990 ਦੇ ਦਹਾਕੇ ਵਿੱਚ ਅਮਰੀਕਾ ਨੇ ਕਮਰਸ਼ੀਅਲ ਡਰਾਈਵਰਾਂ ਲਈ ਅੰਗਰੇਜ਼ੀ ਪ੍ਰੋਫੀਸ਼ੀਐਂਸੀ ਦੀਆਂ ਲੋੜਾਂ ਰੱਖੀਆਂ ਸਨ। ਪਰ ਸਮੇਂ ਦੇ ਨਾਲ ਇਸ ਨੂੰ ਲਾਗੂ ਕਰਨ ਵਿੱਚ ਢਿੱਲ ਹੋ ਗਿਆ ਸੀ, ਖਾਸ ਕਰਕੇ ਕੁਝ ਰਾਜਾਂ ਵਿੱਚ। ਹੁਣ ਟਰੰਪ ਦੇ ਐਗਜ਼ੈਕਟਿਵ ਆਰਡਰ ਨਾਲ ਇਸ ਲੋੜ ਨੂੰ ਮੁੜ ਸਖਤੀ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਦਾ ਮਕਸਦ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣਾ ਅਤੇ ਯਕੀਨੀ ਬਣਾਉਣਾ ਕਿ ਸਾਰੇ ਡਰਾਈਵਰ ਅੰਗਰੇਜ਼ੀ ਵਿੱਚ ਟ੍ਰੈਫਿਕ ਨਿਯਮਾਂ ਅਤੇ ਨਿਰਦੇਸ਼ਾਂ ਨੂੰ ਸਮਝ ਸਕਣ। ਇਸ 'ਚ ਕੋਈ ਸ਼ੱਕ ਨਹੀਂ ਕਿ ਕੁਝ ਡਰਾਈਵਰਾਂ ਲਈ ਚੁਣੌਤੀਪੂਰਨ ਹੋ ਸਕਦਾ ਹੈ, ਪਰ ਇਸ ਦਾ ਉਦੇਸ਼ ਸਮਰਥਨ ਅਤੇ ਸੁਰੱਖਿਆ ਨੂੰ ਪ੍ਰਾਥਮਿਕਤਾ ਦੇਣਾ ਹੈ।
ਕਿਸੇ ਸਟੇਟ ਨੇ ਵੀ ਐਵੇਂ ਦਾ ਕੋਈ ਕਾਨੂੰਨ ਪਾਸ ਕੀਤਾ ਆ ਲੈਂਗੁਏਜ ਬਾਰੇ, ਜਾਂ ਇਹਦੇ ਖਿਲਾਫ ਕਿਸੇ ਨੇ ਪਾਸ ਕੀਤਾ ਹੋਵੇ, ਜਿਵੇਂ ਕੈਲੀਫੋਰਨੀਆ ਵਰਗਿਆਂ ਨੇ, ਜਾਂ ਪਹਿਲਾਂ ਅਰਕਨਸਾ ਜਿਹੜਾ ਸਟੇਟ ਸੀ ਉਹਦਾ ਕਾਨੂੰਨ ਸੀ, ਉਹਦੇ ਬਾਰੇ ਵੀ ਦੱਸੋ।
ਕੁਝ ਰਾਜਾਂ ਨੇ ਇਸ ਤੋਂ ਪਹਿਲੇ ਆਪਣੇ ਵਿੱਚ ਵੀ ਆਪਣੇ ਵੇਖੇ ਕੁਝ ਹੱਦ ਤੱਕ ਅੰਗਰੇਜ਼ੀ ਪ੍ਰੋਫੀਸ਼ੀਐਂਸੀ ਦੇ ਨਿਯਮ ਲਾਏ ਹੋਏ ਹਨ। ਉਦਾਹਰਣ ਲਈ, ਅਰਕਨਸਾ 12 ਵਰਗੇ ਰਾਜਾਂ ਨੇ ਪਹਿਲਾਂ ਹੀ ਕਮਰਸ਼ੀਅਲ ਡਰਾਈਵਰਾਂ ਲਈ ਕੁਝ ਅੰਗਰੇਜ਼ੀ ਦੀਆਂ ਲੋੜਾਂ ਰੱਖੀ ਹੋਈਆਂ ਹਨ। ਦੂਜੇ ਪਾਸੇ ਕੈਲੀਫੋਰਨੀਆ ਵਰਗੇ ਕੁਝ ਰਾਜ ਇਮੀਗ੍ਰੈਂਟ ਡਰਾਈਵਰਾਂ ਲਈ ਕੁਝ ਹੱਦ ਤੱਕ ਨਰਮ ਨੀਤੀਆਂ ਰੱਖਦੇ ਹਨ, ਜਿੱਥੇ ਅੰਗਰੇਜ਼ੀ ਦੀ ਲੋੜਾਂ ਉਤਨੀ ਅਹਿਮ ਨਹੀਂ ਹੁੰਦੀਆਂ। ਹੁਣ ਇਸ ਨਵੇਂ ਐਗਜ਼ੀਕਿਊਟਿਵ ਆਰਡਰ ਨਾਲ ਸਾਰੇ ਰਾਜਾਂ ਨੂੰ ਇਸ ਨੀਤੀ ਨੂੰ ਸਮਾਨ ਤਰੀਕੇ ਨਾਲ ਲਾਗੂ ਕਰਨਾ ਪਵੇਗਾ, ਜਿਸ ਨਾਲ ਕੁਝ ਰਾਜਾਂ ਵਿੱਚ ਵਿਰੋਧ ਜਾਂ ਕਾਨੂੰਨੀ ਚੁਣੌਤੀਆਂ ਵੀ ਆ ਸਕਦੀਆਂ ਹਨ।